ਅੱਜ ਪੰਜਾਬ ਦੀ ਜਨਤਾ ਪੁੱਛਦੀ ਹੈ, ਅਸੀਂ ਤਰਾਹੀ ਤਰਾਹੀ ਕਰਦੇ ਪਏ ਹਾਂ, ਇਹ 13,600 ਕਰੋੜ ਰੁਪਈਆ ਕਿੱਥੇ ਹੈ? ਜਵਾਬ ਦਿਓ ਭਗਵੰਤ ਮਾਨ ਕਿ ਕਿੱਥੇ ਗਿਆ ਉਹ 12,000 ਕਰੋੜ ਰੁਪਈਆ? ਕੌਣ ਖਾ ਗਿਆ? 642 ਕਰੋੜ ਤੇ ਐਸੇ ਸਾਲ ਚ ਆਇਆ, ਅਜੇ ਤਾਂ ਜੁਮਾ ਜੁਮਾ ਮਹੀਨੇ 6 ਹੋਏ ਆ, ਉਹ ਕਿੱਥੇ ਹੈ? ਕਿਆ ਜਦੋਂ ਪੰਜਾਬ ਉਜੜ ਜਾਏਗਾ, ਬਰਬਾਦ ਹੋ ਜਾਏਗਾ, ਉਦੋਂ ਖਰਚੋਗੇ? ਉਦੋਂ ਕਿਹਦੀ ਮਾਂ ਨੂੰ ਮਾਸੀ ਆਖਾਂਗੇ? ਕਿਆ ਪੰਜਾਬ ਦੀ ਜਨਤਾ ਨੂੰ ਮਾਰਨ ਵਾਸਤੇ ਛੱਡਿਆ ਹੋਇਆ? ਇਹ ਪੈਸਾ ਅਰਵਿੰਦ ਕੇਜਰੀਵਾਲ ਦੀ ਕਿੱਟੀ 'ਚ ਜਾਣ ਵਾਸਤੇ ਛੱਡਿਆ ਹੋਇਆ? ਮਾਨ ਮੇਡ ਡਿਜ਼ਾਸਟਰ, MANN, Mann made disaster ਹੈ ਪੰਜਾਬ ਦਾ।
ਗੱਲ ਕਰੀਏ, ਕੁਝ ਜਿਹੜੀ ਓਪੋਜੀਸ਼ਨਸ ਨੇ ਉਹਨਾਂ ਵੱਲੋਂ ਤੁਹਾਡੇ ਤੇ ਵਾਰ ਕਰੇ ਜਾ ਰਹੇ ਨੇ ਕਿ ਪਹਿਲਾਂ ਜਿਹੜਾ ਬੀਜੇਪੀ ਪਾਰਟੀ ਦੇ ਵੱਲੋਂ ਹੀ ਇਹ ਜੀਐਸਟੀ ਦੇ ਰੇਟ ਵਧਾਏ ਗਏ, ਉਦੋਂ ਉਹਨਾਂ ਨੇ ਲਾਭ ਲਿੱਤਾ ਤੇ ਹੁਣ ਆਪਣੇ ਆਪ ਹੀ ਉਹਨਾਂ ਨੇ ਘਟਾ ਤੇ, ਇਹ ਚੀਜ਼ ਨੂੰ ਕਿਵੇਂ ਦੇਖਦੇ ਹੋ?
ਕਿ ਉਹ ਚਾਹੁੰਦੇ ਕੀ ਨੇ? ਕਿਆ ਉਹਨਾਂ ਨੂੰ ਇਸ ਗੱਲ ਦੀ ਤਕਲੀਫ ਹੈ ਕਿ ਕਾਰਾਂ ਦੇ ਰੇਟ ਘਟ ਗਏ? ਕਿਆ ਉਹਨਾਂ ਨੂੰ ਇਸ ਗੱਲ ਦੀ ਤਕਲੀਫ ਹੈ ਕਿ ਲੋਕਾਂ ਨੂੰ ਸਮਾਨ ਸਸਤਾ ਮਿਲੇਗਾ? ਕਿਆ ਇਸ ਗੱਲ ਦੀ ਤਕਲੀਫ ਹੈ ਕਿ ਹੁਣ ਲਾਈਫ ਇੰਸ਼ੋਰੈਂਸ ਔਰ ਹੈਲਥ ਇੰਸ਼ੋਰੈਂਸ ਦੇ ਉੱਤੇ ਜਿੱਥੇ 18% ਜੀਐਸਟੀ ਲੱਗਦਾ ਸੀ, ਹੁਣ 0% ਜੀਐਸਟੀ ਲੱਗੇਗਾ? ਕਿ ਟੈਕਸ ਦੀ ਕਟੌਤੀ ਹੋਈ, ਉਹਦਾ ਵੀ ਢਿੱਡ ਪੀੜ ਹੈ, ਆਮ ਜਨਤਾ ਨੂੰ ਲਾਭ ਮਿਲ ਰਿਹਾ, ਉਹਦਾ ਵੀ ਢਿੱਡ ਪੀੜ ਹੈ। ਜੇ ਇਹੀ ਰਾਜਨੀਤੀ ਕਰਨੀ ਹੈ ਤੇ ਫਿਰ ਤੁਹਾਨੂੰ ਰੱਬ ਹੀ ਬਚਾ ਸਕਦਾ ਹੈ, ਪੰਜਾਬ ਦੀ ਜਨਤਾ ਤੇ ਬਖਸ਼ਣ ਵਾਲੀ ਨਹੀਂ।
Punjabi Lok Channel ਦੇਖ ਰਹੇ ਹੋ ਤੁਸੀਂ ਤੇ ਪਟਿਆਲਾ ਤੋਂ ਮੈਂ ਹਿਮਾਂਸ਼ੂ ਮੜਕਨ। ਪਿਛਲੇ ਦਿਨੀ ਜੀਐਸਟੀ ਦੇ ਵਿੱਚ ਘਾਟਾ ਦੇਖਣ ਨੂੰ ਮਿਲਿਆ, ਸੋ ਇਸ ਸੰਬੰਧੀ ਜਾਣਕਾਰੀ ਲੈਣ ਨੂੰ ਪਹੁੰਚਿਆ ਬੀਜੇਪੀ ਆਗੂ ਸਰੀਨ ਜੀ ਦੇ ਨਾਲ, ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਜਾਣਾਂਗੇ। ਸਰ, ਪਿਛਲੇ ਦਿਨੀ ਕਾਫੀ ਆਮ ਲੋਕਾਂ ਨੂੰ ਰਾਹਤ ਮਿਲੀ ਹੈ, ਹਰ ਚੀਜ਼ 'ਚ ਜੀਐਸਟੀ ਘਟੀ ਹੈ, ਚਾਹੇ ਉਹ ਗੱਡੀਆਂ ਚ ਲਾ ਲਓ, ਖਾਣ ਵਾਲੀ ਵਸਤੂਆਂ ਚ ਲਾ ਲਓ ਜਾਂ ਫਿਰ ਸਟੇਸ਼ਨਰੀ ਦੇ ਸਮਾਨ ਚ ਲਾ ਲਓ। ਬੀਜੇਪੀ ਪਾਰਟੀ ਵੱਲੋਂ ਬਹੁਤ ਸੋਹਣਾ ਉਪਰਾਲਾ ਕਰਿਆ ਗਿਆ। ਇਹ ਕਿਵੇਂ ਦੱਸਦੇ ਹੋ, ਮਤਲਬ ਕੀ ਇਹ 'ਚ ਹੋਰ ਕੀ ਅਪਡੇਟਸ ਹੈ, ਆਮ ਜਨਤਾ ਜਾਣਨਾ ਚਾਹੁੰਦੀ ਹੈ।
ਮੈਂ ਸਮਝਦਾ ਕਿ ਇਹ ਪ੍ਰਧਾਨ ਮੰਤਰੀ ਜੀ ਨੇ ਦੀਵਾਲੀ ਦਾ ਜਿਹੜਾ ਡਬਲ ਤੋਹਫਾ ਸਾਨੂੰ ਦਿੱਤਾ, ਇਹੋ ਜਿਹਾ ਤੋਹਫਾ 70 ਸਾਲਾਂ ਚ, 75 ਸਾਲਾਂ ਚ ਕਦੀ ਨਹੀਂ ਮਿਲਿਆ। ਐਡੀ ਭਾਰੀ ਟੈਕਸ ਦੀ ਛੂਟ ਹੋਵੇ। ਪਹਿਲਾਂ ਇਨਕਮ ਟੈਕਸ ਦੇ ਵਿੱਚ ਅਪ੍ਰੈਲ ਦੇ ਵਿੱਚ ਸਾਨੂੰ 12 ਲੱਖ ਤੱਕ ਕੋਈ ਟੈਕਸ ਨਹੀਂ ਦੇਣਾ ਪਏਗਾ ਔਰ ਸੈਲਰੀ ਕਲਾਸ ਨੂੰ 12,75,000 ਤੱਕ ਸਾਰੇ ਟੈਕਸ ਤੋਂ ਛੋਟ ਦਿੱਤੀ। ਉਹਦੇ ਨਾਲ ਖਾਸ ਕਰਕੇ ਮਿਡਲ ਕਲਾਸ ਔਰ ਲੋਅਰ ਮਿਡਲ ਕਲਾਸ, ਉਸ ਨੂੰ ਬਹੁਤ ਵੱਡਾ ਬੈਨੀਫਿਟ ਮਿਲਿਆ। ਔਰ ਉਹਦੇ ਨਾਲ ਨਾਲ ਜਿਹੜੀ ਟੈਕਸ ਦੀਆਂ ਦਰਾਂ ਰੈਸ਼ਨਲਾਈਜ਼ ਕੀਤੀਆਂ, ਉਹਦੇ ਨਾਲ ਮੈਂ ਸਮਝਦਾ ਕਿ ਹਰ ਹਿੰਦੁਸਤਾਨੀ ਨੂੰ ਉਹਦਾ ਲਾਭ ਮਿਲਿਆ। ਔਰ ਉਸ ਦੇ ਬਾਅਦ ਹੁਣ ਦੀਵਾਲੀ ਦੇ ਤੋਹਫੇ ਦੇ ਰੂਪ ਦੇ ਵਿੱਚ ਇੱਕ ਹੋਰ ਤੋਹਫਾ, 2 ਲੱਖ ਕਰੋੜ ਰੁਪਏ ਦੇ ਜੀਐਸਟੀ ਦੀ ਰਿਆਇਤ ਦੇਣਾ, ਇਹ ਕੋਈ ਹਿੰਮਤ ਵਾਲਾ ਪ੍ਰਧਾਨ ਮੰਤਰੀ ਇਹੋ ਜਿਹਾ ਕਦਮ ਚੱਕ ਸਕਦਾ।
ਸਰੀਨ ਜੀ, ਗੱਲ ਕਰੀਏ, ਕੁਝ ਜਿਹੜੀ ਓਪੋਜੀਸ਼ਨਸ ਨੇ ਉਹਨਾਂ ਵੱਲੋਂ ਤੁਹਾਡੇ ਤੇ ਵਾਰ ਕਰੇ ਜਾ ਰਹੇ ਨੇ ਕਿ ਪਹਿਲਾਂ ਜਿਹੜਾ ਬੀਜੇਪੀ ਪਾਰਟੀ ਦੇ ਵੱਲੋਂ ਹੀ ਇਹ ਜੀਐਸਟੀ ਦੇ ਰੇਟ ਵਧਾਏ ਗਏ, ਉਦੋਂ ਉਹਨਾਂ ਨੇ ਲਾਭ ਲਿੱਤਾ ਤੇ ਹੁਣ ਆਪਣੇ ਆਪ ਹੀ ਉਹਨਾਂ ਨੇ ਘਟਾ ਤੇ, ਇਹ ਚੀਜ਼ ਨੂੰ ਕਿਵੇਂ ਦੇਖਦੇ ਹੋ?
ਸਾਨੂੰ ਇੱਕ ਚੀਜ਼ ਸਮਝਣੀ ਪਏਗੀ ਕਿ ਉਹ ਚਾਹੁੰਦੇ ਕੀ ਨੇ? ਕਿਆ ਉਹਨਾਂ ਨੂੰ ਇਸ ਗੱਲ ਦੀ ਤਕਲੀਫ ਹੈ ਕਿ ਕਾਰਾਂ ਦੇ ਰੇਟ ਘਟ ਗਏ? ਕਿਆ ਉਹਨਾਂ ਨੂੰ ਇਸ ਗੱਲ ਦੀ ਤਕਲੀਫ ਹੈ ਕਿ ਲੋਕਾਂ ਨੂੰ ਸਮਾਨ ਸਸਤਾ ਮਿਲੇਗਾ?
ਕਿਆ ਉਹਨਾਂ ਨੂੰ ਇਸ ਗੱਲ ਦੀ ਤਕਲੀਫ ਹੈ ਕਿ ਟਰੈਕਟਰ ਪਾਰਟਸ ਔਰ ਟਰੈਕਟਰਸ ਔਰ ਟਰੈਕਟਰ ਟਾਇਰਸ ਉੱਤੇ ਰੇਟ ਘਟ ਗਏ ਨੇ? ਕਿਆ ਉਹਨਾਂ ਨੂੰ ਇਸ ਗੱਲ ਦੀ ਤਕਲੀਫ ਹੈ ਕਿ ਰੋਜ਼ਮਰਰਾ ਦੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਨੇ, ਉਹ ਸਸਤੀਆਂ ਹੋ ਜਾਣਗੀਆਂ? ਕਿਆ ਇਸ ਗੱਲ ਦੀ ਤਕਲੀਫ ਹੈ ਕਿ ਹੁਣ ਲਾਈਫ ਇੰਸ਼ੋਰੈਂਸ ਔਰ ਹੈਲਥ ਇੰਸ਼ੋਰੈਂਸ ਦੇ ਉੱਤੇ ਜਿੱਥੇ 18% GST ਲੱਗਦਾ ਸੀ, ਹੁਣ 0% GST ਲੱਗੇਗਾ? ਕਿਆ ਉਹਨਾਂ ਨੂੰ ਇਸ ਗੱਲ ਦੀ ਤਕਲੀਫ ਹੈ ਕਿ 99% ਆਈਟਮਾਂ ਜਿਹੜੀਆਂ 12% ਟੈਕਸ ਲੱਗਦਾ ਸੀ, ਉਹ 5% ਟੈਕਸ ਤੇ ਆ ਗਈਆਂ? ਕਿਆ ਉਹਨਾਂ ਨੂੰ ਇਸ ਗੱਲ ਦੀ ਤਕਲੀਫ ਹੈ ਕਿ 90% ਆਈਟਮਾਂ ਜਿਹਨਾਂ ਤੇ 28% ਟੈਕਸ ਲੱਗਦਾ ਸੀਗਾ, ਉਹ 18% ਔਰ 12%, 5% ਚ ਆ ਗਈਆਂ? ਮਤਲਬ ਮੈਂ ਸਮਝ ਨਹੀਂ ਪਾ ਰਿਹਾ ਕਿ ਟੈਕਸ ਦੀ ਕਟੌਤੀ ਹੋਈ, ਉਹਦਾ ਵੀ ਢਿੱਡ ਪੀੜ ਹੈ, ਆਮ ਜਨਤਾ ਨੂੰ ਲਾਭ ਮਿਲ ਰਿਹਾ, ਉਹਦਾ ਵੀ ਢਿੱਡ ਪੀੜ ਹੈ। ਜੇ ਇਹੀ ਰਾਜਨੀਤੀ ਕਰਨੀ ਹੈ ਤੇ ਫਿਰ ਤੁਹਾਨੂੰ ਰੱਬ ਹੀ ਬਚਾ ਸਕਦਾ ਹੈ, ਪੰਜਾਬ ਦੀ ਜਨਤਾ ਤੇ ਬਖਸ਼ਣ ਵਾਲੀ ਨਹੀਂ ਹੈ।
ਹੁਣ ਇੱਕ ਸਵਾਲ ਮੇਨ ਇਹ ਹੋ ਜਾਂਦਾ ਕਿ GST 'ਚ ਤਾਂ ਘਾਟਾ ਹੋ ਗਿਆ, ਸਰਕਾਰ ਦੇ ਵੱਲੋਂ ਕਰਤਾ, ਸੈਂਟਰ ਦੇ ਵੱਲੋਂ ਕਰਤਾ, ਪਰ ਕਈ ਦੁਕਾਨਦਾਰ ਇਸ ਚੀਜ਼ ਨੂੰ ਲਾਗੂ ਨਹੀਂ ਕਰਦੇ ਤੇ ਉਹਨਾਂ ਤੇ ਕੋਈ ਕਾਰਵਾਈ ਦੇਖਣ ਨੂੰ ਮਿਲੂਗੀ ਇਸ ਚੀਜ਼ 'ਚ?
ਅਸੀਂ ਤੁਹਾਡੇ ਮਾਧਿਅਮ ਦੇ ਨਾਲ ਸਾਰੇ ਆਪਣੇ ਦੁਕਾਨਦਾਰ ਭੈਣਾਂ ਭਰਾਵਾਂ ਨੂੰ, ਇੰਡਸਟਰੀ ਦੇ ਭੈਣਾਂ ਭਰਾਵਾਂ ਨੂੰ ਇਹ ਬੇਨਤੀ ਕਰਦੇ ਹਾਂ ਕਿ ਜੋ ਘਟੀਆਂ ਦਰਾਂ ਹੈਗੀਆਂ ਨੇ, ਉਹਦੇ ਨਾਲ ਜੋ ਲਾਭ ਲੋਕਾਂ ਨੂੰ ਮਿਲਣਾ ਚਾਹੀਦਾ, ਉਹ ਜ਼ਰੂਰ ਪਹੁੰਚਾਉਣ। ਉਹਨਾਂ ਨੂੰ ਕੋਈ ਫਰਕ ਨਹੀਂ ਪੈਣ ਵਾਲਾ। ਜੇ ਵੱਧ ਰੇਟ ਤੇ GST ਦੇ ਮਾਲ ਖਰੀਦਿਆ ਹੋਇਆ, ਉਹਦਾ ਤੁਹਾਨੂੰ ਸਰਕਾਰ ਨੇ ਮੈਕੈਨਿਜ਼ਮ ਬਣਾਤਾ ਕਿ ਉਹਦਾ ਐਡਜਸਟਮੈਂਟ ਹੋਏਗੀ ਉਹਦੀ, ਜਿਹਦਾ ਤੁਹਾਨੂੰ ਕੋਈ ਮਾਲੀਆ ਨੁਕਸਾਨ ਨਹੀਂ ਹੋ ਸਕਦਾ। ਤੇ ਸਾਡੀ ਇੱਕ ਹਿੰਦੁਸਤਾਨੀ ਹੋਣ ਦੇ ਨਾਤੇ, ਜੇ ਅਸੀਂ ਆਪਣੇ ਭਾਰਤ ਮਾਂ ਨੂੰ ਪਿਆਰ ਕਰਦੇ ਹਾਂ, ਜੇ ਆਪਣੇ ਦੇਸ਼ ਨੂੰ ਤਰੱਕੀ ਵੱਲ ਲੈ ਕੇ ਜਾਣਾ ਚਾਹੁੰਦੇ ਹਾਂ, ਦੇਸ਼ ਨੂੰ ਸ਼ਕਤੀਸ਼ਾਲੀ ਬਣਾਉਣਾ ਚਾਹੁੰਦੇ ਹਾਂ, ਤੇ ਸਾਡੀ ਸ਼ਹਿਰੀ ਹੋਣ ਦੇ ਨਾਤੇ ਵੀ ਡਿਊਟੀ ਹੈ, ਭਾਰਤੀ ਹੋਣ ਦੇ ਨਾਤੇ ਵੀ ਡਿਊਟੀ ਹੈ ਕਿ ਜਿਹੜਾ ਲਾਭ ਹੈ ਅਸੀਂ ਉਹ ਲੋਕਾਂ ਤੱਕ ਪਹੁੰਚਾਈਏ। ਔਰ ਤੁਹਾਡੇ ਮਾਧਿਅਮ ਦੇ ਨਾਲ ਵੀ ਮੈਂ ਅਪੀਲ ਕਰਾਂਗਾ ਕਿ ਉਹ ਲਾਭ ਜਿਹੜਾ ਹੈਗਾ ਜਨਤਾ ਤੱਕ ਪਹੁੰਚਣਾ ਚਾਹੀਦਾ।
2 ਲੱਖ ਕਰੋੜ ਦੀ ਤੁਸੀਂ ਅਮਾਉਂਟ ਦੱਸੀ ਆ, ਪਰ ਪੰਜਾਬ ਨੂੰ ਹੜ੍ਹਾਂ ਦੀ ਮਾਰ ਦੇ ਵੇਲੇ 1600 ਕਰੋੜ ਰੁਪਇਆ ਮਿਲਿਆ। ਕਿਤੇ ਨਾ ਕਿਤੇ ਜਿਹੜੇ ਪੰਜਾਬ ਦੇ ਲੋਕ ਨੇ ਤੇ ਸਰਕਾਰ ਹੈ, ਉਹ ਇਸ ਚੀਜ਼ ਤੋਂ ਨਾਖੁਸ਼ ਲੱਗ ਰਹੀ ਹੈ। ਕਿਵੇਂ ਦੇਖਦੇ ਹੋ ਆ ਚੀਜ਼ ਨੂੰ?
ਸਰਕਾਰ ਨੇ ਜਦੋਂ ਪ੍ਰਧਾਨ ਮੰਤਰੀ ਜੀ ਆਏ ਸੀਗੇ, ਚੀਫ ਸੈਕਟਰੀ ਨੇ ਕਿੰਨਾ ਘਾਟਾ ਦਿਖਾਇਆ? 13,284 ਕਰੋੜ ਰੁਪਈਆ, 13,284 ਕਰੋੜ ਰੁਪਈਆ। 12,000 ਸਟੇਟ ਡਿਜ਼ਾਸਟਰ ਫੰਡ ਦਾ ਇਹਨਾਂ ਕੋਲੇ ਪਿਆ। 1600 ਆਰਜੀ ਤੌਰ ਤੇ ਪ੍ਰਧਾਨ ਮੰਤਰੀ ਜੀ ਨੇ ਕਿਹਾ, ਇਹ ਹਾਲ ਦੀ ਘੜੀ ਵਾਸਤੇ ਮੈਂ ਤੁਹਾਨੂੰ 1600 ਕਰੋੜ ਦੇ ਰਿਹਾ, ਤੁਸੀਂ ਆਪਣਾ ਕੰਮ ਚਲਾਓ, ਮੈਂ ਹੋਰ ਵੀ ਦਿਆਂਗਾ। ਜੋ ਉਹਨਾਂ ਵੀ 1600 ਵੀ ਗਿਣ ਲਈਏ ਤੇ 1200 ਤੇ 1600 ਕਿੰਨਾ ਹੁੰਦਾ? 13,600 ਕਰੋੜ ਰੁਪਈਆ। ਉਹ ਤੁਸੀਂ 13,284 ਮੰਗਦੇ ਹੋ, 13,600 ਤੁਹਾਡੇ ਕੋਲ ਪਿਆ, ਤੇ ਫੇਰ ਕਾਹਲੀ ਰੋਈ ਜਾਂਦੇ ਹੋ? ਤੇ ਦਿੱਤਾ ਕਿੰਨਾ ਹੁਣ ਤੱਕ? 71 ਕਰੋੜ ਰੁਪਈਆ।
71 ਕਰੋੜ ਰੁਪਈਆ ਹਜੇ ਤੱਕ ਬਾੜ੍ਹ ਰਾਹਤ ਵਾਸਤੇ ਇਸ ਸਰਕਾਰ ਨੇ ਖਰਚਿਆ। ਅੱਜ ਪੰਜਾਬ ਦੀ ਜਨਤਾ ਪੁੱਛਦੀ ਹੈ, ਅਸੀਂ ਤਰਾਹੀ ਤਰਾਹੀ ਕਰਦੇ ਪਏ ਹਾਂ, ਇਹ 13,600 ਕਰੋੜ ਰੁਪਈਆ ਕਿੱਥੇ ਹੈ? ਜਵਾਬ ਦਿਓ ਭਗਵੰਤ ਮਾਨ। ਆਮ ਆਦਮੀ ਪਾਰਟੀ ਇਸ ਦਾ ਜਵਾਬ ਦੇਵੇ ਕਿ ਕਿੱਥੇ ਗਿਆ ਉਹ 12,000 ਕਰੋੜ ਰੁਪਈਆ, ਕੌਣ ਖਾ ਗਿਆ? ਹੋਰ ਛੱਡੋ, 642 ਕਰੋੜ ਤੇ ਇਸੇ ਸਾਲ ਚ ਆਇਆ, ਅਜੇ ਤਾਂ ਜੁਮਾ ਜੁਮਾ ਮਹੀਨੇ 6 ਹੋਏ ਆ, ਉਹ ਕਿੱਥੇ ਹੈ? ਬਾਕੀ ਦਾ ਹਿਸਾਬ ਤਾਂ ਤੁਹਾਨੂੰ ਫੇਰ ਲੈ ਲਾਂਗੇ। ਇਮੀਡੀਏਟਲੀ ਜਿਹੜਾ 682 ਕਰੋੜ 42 ਕਰੋੜ ਰੁਪਈਆ ਤਾਂ ਹੁਣ ਤੁਹਾਡੇ ਕੋਲੇ ਆਇਆ ਔਰ 1600 ਕਰੋੜ ਰੁਪਈਆ ਉਹ ਹੋ ਗਿਆ, ਇਹ ਕਿੱਥੇ ਖਰਚਿਆ, ਇਹ ਦੱਸੋ ਸਾਨੂੰ। ਕਿਆ ਪੰਜਾਬ ਦੀ ਜਨਤਾ ਨੂੰ ਮਾਰਨ ਵਾਸਤੇ ਛੱਡਿਆ ਹੋਇਆ? ਇਹ ਪੈਸਾ ਅਰਵਿੰਦ ਕੇਜਰੀਵਾਲ ਦੀ ਕਿੱਟੀ 'ਚ ਜਾਣ ਵਾਸਤੇ ਛੱਡਿਆ ਹੋਇਆ? ਔਰ ਅੱਜ ਜਿਹੜੇ ਬਾੜ੍ਹ ਆਏ ਨੇ, ਉਹ ਸਿੱਧੇ ਤੌਰ ਦੇ ਉੱਤੇ ਆਮ ਆਦਮੀ ਪਾਰਟੀ ਜ਼ਿੰਮੇਵਾਰ ਹੈ, ਇਹਦੇ ਮੰਤਰੀ, ਇਹਦੇ ਐਮਐਲਏ ਜ਼ਿੰਮੇਵਾਰ ਨੇ, ਜਿਨ੍ਹਾਂ ਨੇ ਇਲੀਗਲ ਮਾਈਨਿੰਗ ਕਰਕੇ ਬੰਨਾਂ ਨੂੰ ਕਮਜ਼ੋਰ ਕੀਤਾ ਔਰ ਉੱਥੇ ਉੱਥੇ ਬਾੜ੍ਹ ਆਈ ਹੈ ਜਿੱਥੇ ਜਿੱਥੇ ਇਹਨਾਂ ਨੇ ਇਲੀਗਲ ਮਾਈਨਿੰਗ ਕਰਕੇ ਬੰਨਾਂ ਨੂੰ ਕਮਜ਼ੋਰ ਕੀਤਾ। ਸੋ ਇਸ ਬਾੜ੍ਹ ਲਈ ਮੈਂ ਤਾਂ ਅੱਗੇ ਕਹਿਣਾ, ਆਮ ਆਦਮੀ ਪਾਰਟੀ ਜ਼ਿੰਮੇਵਾਰ ਹੈ। ਠੀਕ ਹੈ, ਕੁਦਰਤ ਵੱਲੋਂ ਮੀਂਹ ਆਇਆ, ਉੱਪਰੋਂ ਪਾਣੀ ਵੀ ਵੱਧ ਆਇਆ, ਲੇਕਿਨ ਜੇ ਪੰਜਾਬ ਦੇ ਹਾਲਾਤ ਇੰਨੀ ਤਰਾਸਦੀ ਆਈ ਹੈ ਪੰਜਾਬ ਦੇ ਵਿੱਚ, ਉਹ ਮਾਨ ਮੇਡ ਹੈਗੇ ਆ। ਮਾਨ ਮੇਡ ਡਿਜ਼ਾਸਟਰ ਹੈ, MANN, man made disaster ਹੈ ਪੰਜਾਬ ਦਾ, ਜਿਹਨੇ ਨਾ ਇਲੀਗਲ ਮਾਈਨਿੰਗ ਰੋਕੀ, ਨਾ ਬਾੜ੍ਹ ਦੇ ਜਿਹੜੇ ਪ੍ਰਬੰਧ ਕਰਨੇ ਸੀ, ਜਿਹਦੀ ਮੀਟਿੰਗ ਫਰਵਰੀ ਚ ਹੋਣੀ ਸੀਗੀ, ਜਾ ਕੇ ਜੂਨ ਚ ਮੀਟਿੰਗ ਕੀਤੀ ਕਿ ਬਾੜ੍ਹ ਰੋਕ ਦੇ ਵਾਸਤੇ ਅਸੀਂ ਕੀ ਕੰਮ ਕਰਨਾ, ਜਿਹਦੇ ਸਿਰਫ 15 ਦਿਨ ਰਹਿ ਗਏ ਸੀਗੇ।
ਸਰੀਨ ਸਾਹਿਬ, ਜਿਵੇਂ ਦੂਸਰੀ ਪਾਰਟੀਆਂ ਦੀ ਗੱਲ ਕਰ ਲਈਏ, ਐਡਵੋਕੇਟ ਕਲੇਰ ਦੀ ਗੱਲ ਕਰੀਏ, ਹੋਰ ਪਾਰਟੀਆਂ ਦੀ ਗੱਲ ਕਰੀਏ, ਉਹਨਾਂ ਦਾ ਕਹਿਣਾ ਹੈ ਕਿ ਇਸ ਟਾਈਮ ਤੇ ਸਾਨੂੰ ਪਾਰਟੀਬਾਜ਼ੀ ਛੱਡ ਕੇ ਪੰਜਾਬ ਨੂੰ ਦੁਬਾਰਾ ਖੜਾ ਕਰਨਾ ਚਾਹੀਦਾ, ਪੰਜਾਬ ਨੂੰ ਉਹਦੇ ਪੁਰਾਣੇ ਹਾਲਾਤਾਂ 'ਚ ਲੈਣਾ ਚਾਹੀਦਾ, ਕਿਉਂਕਿ ਇਸ ਟਾਈਮ ਤੇ ਤਰਾਹੀ ਤਰਾਹੀ ਮਚੀ ਪਈ ਹੈ ਪੰਜਾਬ ਦੇ ਕਾਫੀ ਇਲਾਕਿਆਂ 'ਚ। ਇਹ ਚੀਜ਼ ਨੂੰ ਕਿਵੇਂ ਦੇਖਦੇ ਹੋ ਕਿ ਸਾਰੀ ਪਾਰਟੀ ਨੂੰ ਇਕੱਠੇ ਹੋਣਾ ਚਾਹੀਦਾ?
ਮੈਂ ਬਿਲਕੁਲ ਸਪਸ਼ਟ ਸ਼ਬਦਾਂ ਚ ਕਹਾਂਗਾ ਕਿ ਨਾ ਭਾਰਤੀ ਜਨਤਾ ਪਾਰਟੀ ਔਖੇ ਵੇਲੇ ਰਾਜਨੀਤੀ ਕਰਦੀ ਹੈ, ਨਾ ਅਸੀਂ ਕਰਨੀ ਚਾਹੁੰਦੇ ਹਾਂ। ਔਰ ਇਹੀ ਕਾਰਨ ਹੈ ਕਿ ਪੰਜਾਬ ਦੀ ਇਸ ਤਰਾਸਦੀ ਨੂੰ ਦੇਖਦੇ ਹੋਏ ਪ੍ਰਧਾਨ ਮੰਤਰੀ ਜੀ ਨੇ ਵਿਦੇਸ਼ ਤੋਂ ਜਦੋਂ ਲੌਟੇ, ਹਵਾਈ ਜਹਾਜ਼ ਤੋਂ ਉਤਰਦੇ ਨਾਲ ਮੁੱਖ ਮੰਤਰੀ ਮਾਨ ਨਾਲ ਗੱਲ ਕੀਤੀ ਕਿ ਇਸ ਦੁੱਖ ਹਾਲ ਜਾਣਿਆ ਪੰਜਾਬ ਦਾ ਔਰ ਕਿਹਾ ਕਿ ਪੰਜਾਬ ਦੇ ਨਾਲ ਹਿੰਦੁਸਤਾਨ ਦੀ ਸਰਕਾਰ ਔਰ ਭਾਰਤੀ ਜਨਤਾ ਪਾਰਟੀ ਦੋਨੋਂ ਤੁਹਾਡੇ ਨਾਲ ਖੜੀ ਨੇ। ਸਾਡੇ ਦੇਸ਼ ਦੇ ਗ੍ਰਹਿ ਮੰਤਰੀ ਜੀ ਨੇ ਕੀਤੀ, ਆਸ਼ਵਾਸਨ ਦਿੱਤਾ ਕੋਈ ਕਮੀ ਨਹੀਂ ਆਉਣ ਦਿਆਂਗੇ। ਫਿਰ ਉਸ ਦੇ ਬਾਅਦ ਪ੍ਰਧਾਨ ਮੰਤਰੀ ਜੀ ਨੇ ਆਪ ਏਰੀਅਲ ਸਰਵੇ ਕੀਤਾ। ਸਾਡੇ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ ਖੁਦ ਮੈਦਾਨ 'ਚ, ਖੇਤਾਂ 'ਚ ਜਾ ਜਾ ਕੇ ਜਾਇਜ਼ਾ ਲਿੱਤਾ। ਉਹਦੇ ਬਾਅਦ ਸਾਡੇ 20 ਤੋਂ ਵੱਧ ਮੰਤਰੀ, ਕੇਂਦਰੀ ਮੰਤਰੀ ਪੂਰੇ ਪੰਜਾਬ ਦਾ ਦੌਰਾ ਕਰਕੇ ਇੱਕ ਇੱਕ ਚੀਜ਼ ਦੀ ਅਸੈਸਮੈਂਟ ਕਰਕੇ ਗਏ ਨੇ ਕਿ ਪੰਜਾਬ ਦਾ ਕਿੰਨਾ ਨੁਕਸਾਨ ਹੋ ਗਿਆ, ਕੀ ਹੋ ਗਿਆ।
ਔਰ 1600 ਕਰੋੜ ਰੁਪਏ ਦੀ ਆਰਜ਼ੀ ਅਸੀਂ ਰਾਹਤ ਪਹਿਲਾਂ ਦਿੱਤੀ ਹੈ। 642 ਕਰੋੜ ਇਸ ਸਾਲ ਦਾ ਵੀ ਜਿਹੜਾ ਬਾਕੀ ਵੀ, ਜਿਹੜਾ ਕਿ ਦਸੰਬਰ ਚ 242 ਕਰੋੜ ਆਉਣਾ ਸੀ, ਉਹ ਵੀ ਅਸੀਂ ਦੇ ਦਿੱਤਾ। 642 ਕਰੋੜ ਰੁਪਇਆ ਹੁਣ ਐਸੇ ਸਾਲ ਚ ਇਹਨਾਂ ਕੋਲ ਸਟੇਟ ਡਿਜ਼ਾਸਟਰ ਫੰਡ ਚ ਆਇਆ। 1600 ਆਰਜ਼ੀ ਹੈਲਪ ਪ੍ਰਧਾਨ ਮੰਤਰੀ ਕੋਲੋਂ ਆਈ ਹੈ। 12,000 ਕਰੋੜ ਰੁਪਏ ਪਿਛਲਾ ਪਿਆ ਵੀ ਉਹਨੂੰ ਵਰਤੋ ਨਾ। ਕਿਆ ਜਦੋਂ ਪੰਜਾਬ ਉਜੜ ਜਾਏਗਾ, ਬਰਬਾਦ ਹੋ ਜਾਏਗਾ, ਉਦੋਂ ਖਰਚੋਗੇ? ਉਦੋਂ ਕਿਹਦੀ ਮਾਂ ਨੂੰ ਮਾਸੀ ਆਖਾਂਗੇ? ਇਹ 12,000 ਕਰੋੜ ਰੁਪਏ ਕਿੱਥੇ ਭਗਵੰਤ ਮਾਨ ਜੀ? ਪੰਜਾਬ ਦੀ ਜਨਤਾ ਪੁੱਛਦੀ ਹੈ, ਜੇ ਇਸ ਵੇਲੇ ਨਹੀਂ ਖਰਚਣਾ ਤੇ ਕਦੋਂ ਖਰਚਣਾ ਹੈ? ਕਿਉਂ ਨਹੀਂ ਰਾਹਤ ਦਿੰਦੇ ਲੋਕਾਂ ਨੂੰ? ਇਹ ਪੰਜਾਬ ਦੀ ਜਨਤਾ ਪੁੱਛਦੀ ਹੈ ਨਾ ਨਲਾਇਕਾਂ।
ਧੰਨਵਾਦ ਸਰ। ਸਾਡੇ ਨਾਲ ਵਿਜੇ ਕੁਮਾਰ ਕੂਕਾ ਜੀ ਮੌਜੂਦ ਨੇ ਉਹਨਾਂ ਨਾਲ। ਸਰ, ਹੁਣ ਪਟਿਆਲਾ ਨੂੰ ਇੱਕ ਬਹੁਤ ਸੋਹਣੀ ਸੌਗਾਤ ਮਿਲੀ ਹੈ ਕਿ ਬੰਦੇ ਮਾਤਰਮ ਜਿਹੜੀ ਟ੍ਰੇਨ ਹੈ ਸ਼ੁਰੂ ਹੋਈ ਹੈ, ਉਹਨੂੰ ਕਿਵੇਂ ਦੇਖਦੇ ਹੋ?
ਬਹੁਤ ਦੇਰ ਤੋਂ ਪਟਿਆਲਾ ਵਾਸੀਆਂ ਦੀ ਤਮੰਨਾ ਸੀ। ਇਹ ਮਹਾਰਾਣੀ ਸਾਹਿਬ ਦੇ ਲੈਟਰ ਪੈਡ ਤੇ ਅਸੀਂ ਰਵਨੀਤ ਬਿੱਟੂ ਜੀ ਨੂੰ ਦੇ ਕੇ ਆਏ ਸੀ ਤੇ ਵੀ ਪਟਿਆਲਾ ਦਾ ਘੱਟੋ ਘੱਟ ਦੋ ਟ੍ਰੇਨਾਂ ਜਾਣ ਨਿਕਲ ਕੇ, ਇੱਕ ਮੇਰੇ ਖਿਆਲ ਮਾਤਾ ਵੈਸ਼ਨੋ ਦੇਵੀ ਲਈ ਜਾ ਰਹੀ ਹੈ, ਇੱਕ ਦਿੱਲੀ ਤੋਂ ਜਿਹੜੀ ਅੰਬਾਲਾ ਜਾ ਰਹੀ ਹੈ, ਵਾਇਆ ਪਟਿਆਲਾ ਜਾ ਰਹੀ ਹੈ। ਉਹ ਕਟੜਾ ਸਾਹਿਬ ਹੁੰਦੇ ਹੋਏ ਇੱਕ ਦੂਜੀ ਟ੍ਰੇਨ ਜਾਣੀ ਹੈ। ਦੋ ਟ੍ਰੇਨਾਂ ਪਟਿਆਲਾ ਤੋਂ ਸ਼ੁਰੂ ਹੋਈਆਂ ਨੇ। ਬਹੁਤ ਵੱਡੀ ਸੁਗਾਤ ਮਿਲੀ ਹੈ ਪਟਿਆਲਾ ਸ਼ਹਿਰ ਨੂੰ, ਪਹਿਲਾਂ ਡਬਲ ਲਾਈਨ ਦੀ ਤੇ ਹੁਣ ਵੰਦੇ ਭਾਰਤ ਟ੍ਰੇਨਾਂ ਦੀ।
ਜੀ ਧੰਨਵਾਦ। ਬਿਲਕੁਲ, ਜੀਐਸਟੀ ਤੇ ਘਾਟਾ ਤੇ ਹੋਰ ਚੀਜ਼ਾਂ ਤੇ ਆਮ ਲੋਕਾਂ ਨੂੰ ਕਾਫੀ ਰਾਹਤ ਮਿਲੀ ਹੈ। ਸੋ ਹੋਰ ਵੀ ਅਪਡੇਟਸ ਲਈ ਜੁੜੇ ਰਹੋ punjabi lok ਦੇ ਨਾਲ।